ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਤਾਂ ਜਾਣਕਾਰੀ ਇਹ ਸਾਂਝੀ ਕਰਨੀ ਹੈ ਕਿ ਤੁਹਾਡਾ ਬੜਾ ਸੋਹਣਾ ਫੀਡਬੈਕ ਆ ਰਿਹਾ ਕਿਸਾਨ ਵੀਰਾਂ ਵੱਲੋਂ, ਜਿਹੜਾ ਆਪਾਂ ਆਪਣਾ ਫਾਰਮੂਲਾ ਤੱਤਾਂ ਵਾਲਾ ਘੋਲ, ਤੱਤਾਂ ਵਾਲੀ ਸਪਰੇਅ, ਜਿਹੜੀ ਕਿ ਖਾਸ ਤੌਰ 'ਤੇ ਕਣਕ ਦੀ ਫਸਲ ਨੂੰ ਉਹਦੀ ਜ਼ਰੂਰਤ ਹੁੰਦੀ ਹੈ, ਬਿਨਾਂ ਕਿਸੇ ਵਾਧੂ ਪ੍ਰੋਡਕਟ ਤੋਂ, ਬਿਨਾਂ ਕਿਸੇ ਚੂਰਨ ਮਸਾਲੇ ਤੋਂ। ਆਪਾਂ ਤੁਹਾਨੂੰ ਦੱਸਿਆ ਸੀਗਾ ਕਿਸੇ ਕਿਸਮ ਦਾ ਕੋਈ ਵਾਧੂ ਜਿਹੜਾ ਬਾਜ਼ਾਰੂ ਪ੍ਰੋਡਕਟ ਨਾ, ਕਿਉਂਕਿ ਤੱਤ ਜਿਹੜੇ ਮਿਲਣੇ ਆ ਫਸਲ ਨੂੰ, ਉਹਨੇ ਆ ਕੇ ਮਗਰੋਂ ਝਾੜ 'ਚ ਤਬਦੀਲ ਹੋਣਾ। ਜਿਹੜੀ ਤੁਸੀਂ ਕੋਈ ਹੋਰ ਚੀਜ਼ਾਂ ਸਪਰੇਅ ਕਰ ਲਓਗੇ ਰੰਗ ਬੰਨ ਦੇਣ ਨੂੰ, ਕੇਰਾਂ ਤਾਂ ਫੋਟ ਫਟਾਰਾ ਹੋ ਸਕਦਾ ਫਸਲ ਦਾ, ਰੰਗ ਬੰਨ ਤੁਹਾਨੂੰ ਦਿਸ ਜਾਵੇ, ਪਰ ਉਹ ਪੂਰਾ ਝਾੜ 'ਚ ਤਬਦੀਲ ਨਹੀਂ ਹੁੰਦਾ। ਜਿਹੜੇ ਹਿਸਾਬ ਨਾਲ ਹੁਣ ਮੌਸਮੀ ਤਬਦੀਲੀ ਵੀ ਆ ਰਹੀ ਹੈ, ਟੈਂਪਰੇਚਰ ਹੁਣ ਧੁੱਪਾਂ ਜਦੋਂ ਪੈਂਦੀਆਂ ਨੇ, ਜਨਵਰੀ ਮਹੀਨੇ ਵੀ ਜਦੋਂ ਧੁੱਪ ਲੱਗਦੀ ਤਾਂ ਟੈਂਪਰੇਚਰ ਆ ਜਿਹੜਾ ਉਹ 20 ਕ੍ਰੋਸ ਕਰੂਗਾ, ਆਉਣ ਵਾਲੇ ਦਿਨਾਂ ਦੇ ਵਿੱਚ 20 ਕ੍ਰੋਸ ਕਰੂਗਾ ਟੈਂਪਰੇਚਰ। ਤਾਂ ਇਹਦੇ ਵਿੱਚ ਉਮੀਦ ਆ ਕਿ ਆਉਣ ਵਾਲੇ ਦਿਨਾਂ 'ਚ ਮੌਸਮ ਚੇਂਜ ਹੋਵੇ, ਟੈਂਪਰੇਚਰ ਡਾਊਨ ਆਵੇ, ਪਰ ਜੇ ਟੈਂਪਰੇਚਰ ਡਾਊਨ ਨਹੀਂ ਆਉਂਦਾ, ਤਾਪਮਾਨ 'ਚ ਵਾਧਾ ਹੁੰਦਾ ਜਾਂ ਕੋਈ ਇੱਕਦਮ ਜਿਹੜਾ ਹੈਗਾ ਕਿ ਫਰਵਰੀ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਕੋਈ ਨਸਾਰੇ ਦੇ ਟਾਈਮ ਕੋਈ ਇੱਕ ਦੋ ਚਾਰ ਦਿਨ ਕੋਹਰਾ ਪੈ ਜਾਣਾ, ਉਹ ਚੀਜ਼ ਤੋਂ ਸਟਰੈਸ ਤੋਂ ਬਚਾਉਣ ਵਾਸਤੇ ਜੇ ਖਾਦ ਖੁਰਾਕ ਫਸਲ ਨੂੰ ਦਿੱਤੀ ਹੋਊ ਨਾ, ਕਿ ਜਿਹੜੀ ਤੱਤਾਂ ਦੀ ਜ਼ਰੂਰਤ ਹੈਗੀ ਹੈ। ਇੱਕ ਤਾਂ ਹੁੰਦਾ ਕਿ ਆਪਾਂ ਦੇਸੀ ਖੁਰਾਕ ਨਾਲ ਸਿਹਤ ਬਣਨੀ, ਇੱਕ ਹੁੰਦਾ ਕਿ ਜਿਹੜਾ ਬਾਜ਼ਾਰੂ ਪ੍ਰੋਡਕਟ ਦੇ ਨਾਲ ਉਹਦੇ ਕੰਮ ਕਰਨ ਦਾ ਜਾਂ ਤਾਕਤ ਦਾ ਫਰਕ ਹੁੰਦਾ। ਇਹ ਤੁਹਾਡੇ ਸਾਹਮਣੇ ਆਉਣ ਵਾਲੇ ਦਿਨਾਂ 'ਚ ਨਤੀਜੇ ਆ ਜਾਣੇ ਆ ਅਤੇ ਕਿਸਾਨ ਵੀਰਾਂ ਵੱਲੋਂ ਬੜੀ ਤਸੱਲੀ ਪ੍ਰਗਟਾਈ ਜਾ ਰਹੀ ਹੈ। ਜਿਹੜੇ ਇਹ ਤੱਤਾਂ ਵਾਲਾ ਘੋਲ ਸੀਗਾ, ਤੱਤਾਂ ਵਾਲੀ ਸਪਰੇਅ, ਆਪਣਾ ਫਾਰਮੂਲਾ ਜ਼ਿੰਕ, ਮੈਗਨੀਜ਼, ਕਲੀ ਦਾ ਪਾਣੀ, ਯੂਰੀਆ, ਕਣਕ ਦੇ ਵਿੱਚ ਤੁਸੀਂ, ਮੈਂ ਤੁਹਾਨੂੰ ਦੱਸਿਆ ਸੀ ਕਿ 55 ਦਿਨ ਤੱਕ, 60 ਦਿਨ ਤੱਕ ਜਿੰਨਾ ਜਲਦੀ ਕੰਪਲੀਟ ਕਰ ਦਿਓਗੇ, 55 ਦਿਨ 'ਤੇ ਜਾ ਕੇ 60 'ਤੇ, ਕਿਉਂਕਿ 25-30 ਦਿਨ ਤੋਂ ਆਪਾਂ ਸ਼ੁਰੂਆਤ ਕਰਨੀ ਹੁੰਦੀ, ਜਿਹੜਾ ਫੋਟ ਫਟਾਰੇ ਦਾ ਅਸਲੀ ਟਾਈਮ ਹੁੰਦਾ। ਕਈ ਵਾਰ ਕਿਸਾਨ ਵੀਰ ਕੀ ਕਰਦੇ ਆ ਕਿ 40-45 ਦਿਨ ਤੱਕ ਕਣਕ ਵੇਖਦੇ ਰਹਿੰਦੇ ਕਿ ਬਣੀ ਨਹੀਂ ਹਜੇ, 45 ਦਿਨ 'ਤੇ ਜਾਂ 48 ਦਿਨ 'ਤੇ ਜਾ ਕੇ ਪਹਿਲੀ ਸਪਰੇਅ ਕਰਦੇ ਆ, ਜਦ ਕਿ ਉਦੋਂ ਨੂੰ ਫੋਟ ਵਾਲਾ ਟਾਈਮ ਲੰਘਣਾ ਸ਼ੁਰੂ ਹੋ ਜਾਂਦਾ। 55 ਦਿਨ 'ਤੇ ਜਾ ਕੇ ਤਾਂ 58 ਦਿਨ 'ਤੇ ਤਾਂ ਤਣੇ ਨੂੰ ਗੰਢਾਂ ਪੈ ਜਾਂਦੀਆਂ ਨੇ, ਫਿਰ ਫੋਟ ਫਟਾਰੇ ਦਾ ਟਾਈਮ ਲੰਘ ਜਾਂਦਾ। ਤਾਂ ਇਹ ਜਿਹੜਾ ਟਾਈਮ ਹੁੰਦਾ 22, 25, 28 ਦਿਨ ਤੋਂ ਸ਼ੁਰੂ ਹੋ ਜਾਂਦਾ, ਹਫ਼ਤੇ ਹਫ਼ਤੇ 'ਤੇ 2 ਤੋਂ 3 ਸਪਰੇਆਂ। ਸ਼ਾਨਦਾਰ ਨਤੀਜੇ ਸਾਹਮਣੇ ਆਏ ਆ। ਫੇਸਬੁੱਕ ਪੇਜ 'ਤੇ ਕਿਸਾਨ ਵੀਰ ਕਮੈਂਟਾਂ ਦੇ ਵਿੱਚ ਜਾਂ ਮੈਸੇਂਜਰ 'ਤੇ ਭੇਜ ਰਹੇ, ਜਾਂ ਜਿਹੜੀ ਮੇਰੀ ਈਮੇਲ ID ਦਿੱਤੀ ਹੋਈ ਆ, ਈਮੇਲ ID 'ਤੇ ਵੀ ਤੁਸੀਂ ਵੀਡੀਓ ਭੇਜ ਸਕਦੇ ਆ। ਤਾਂ ਉਹ ਜਿਹੜੀਆਂ ਹੈਗੀਆਂ ਫੋਟੋ ਵੀਡੀਓ ਮੈਂ ਨਾਲ ਦੀ ਨਾਲ ਜਿਹੜਾ ਹੈਗਾ ਅਪਲੋਡ ਵੀ ਕਰ ਰਿਹਾ, ਤੁਹਾਨੂੰ ਭੇਜ ਰਿਹਾ ਕਿ ਤੁਸੀਂ ਜਿਹੜੇ ਨਤੀਜੇ ਇਹਦੇ ਦੇਖ ਸਕਦੇ ਆ। ਹੁਣ ਜਿਹੜਾ ਕੰਮ ਕਰਨ ਵਾਲਾ ਕਿ ਜਦੋਂ ਤੁਹਾਡੀ ਫਸਲ ਗੋਭ 'ਚ ਹੈ, ਨਸਾਰੇ ਤੋਂ ਪਹਿਲਾਂ ਪਹਿਲਾਂ ਤੁਸੀਂ NPK 13-045, ਜ਼ਰੂਰਤ ਅਨੁਸਾਰ ਬੋਰੋਨ, ਜਿਹਦੀ ਮੈਂ ਡੋਜ਼ ਵੱਖ-ਵੱਖ ਵੀਡੀਓਜ਼ ਦੇ ਵਿੱਚ ਦੱਸੀ ਹੋਈ ਆ ਤੁਹਾਨੂੰ, ਤਾਂ ਉਹਦੀ ਤੁਸੀਂ ਸਪਰੇਅ ਕਰ ਸਕਦੇ ਆ। ਫਸਲ ਦਾ ਰੈਗੂਲਰ ਨਿਰੀਖਣ ਕਰਦੇ ਰਹਿਣਾ, ਕਿਉਂਕਿ ਰਾਤ ਦਾ ਤਾਪਮਾਨ ਡਾਊਨ, ਦਿਨ ਦਾ ਤਾਪਮਾਨ ਜੇ ਧੁੱਪ ਦੇ ਵਿੱਚ ਅੱਪ ਜਾਂਦਾ, ਗੈਪ ਜ਼ਿਆਦਾ ਪੈਂਦਾ, ਤਾਂ ਇਹਦੇ ਵਿੱਚ ਕਈ ਵਾਰ ਫੰਗਸ ਤਾਂ ਕਿਸੇ ਕਿਸਮ ਦੇ ਫੰਗਲ ਸਪੋਰ ਜੇ ਪਏ ਤਾਂ ਉਹਦਾ ਅਟੈਕ ਹੋ ਸਕਦਾ ਹੈ ਜੇ ਟੈਂਪਰੇਚਰ ਵਾਰਮ ਜਾਂਦਾ ਤਾਂ। ਤਾਂ ਇਹ ਗੱਲ ਦਾ ਖਾਸ ਖਿਆਲ ਰੱਖਣਾ। ਕਈ ਵਾਰ ਦੋਗੀ ਦੇ ਵਿੱਚ ਕਣਕ ਦੀ ਪੀਲਾਪਨ ਦੀ ਕੋਈ ਨਿਸ਼ਾਨੀ ਨਜ਼ਰ ਆਉਂਦੀ ਹੈ ਤਾਂ ਉਹਦਾ ਨਿਰੀਖਣ ਕਰਨਾ, ਕੋਈ ਪੀਲੀ ਕੁੰਗੀ ਵਗੈਰਾ ਦੀ ਸਮੱਸਿਆ ਨਾ ਆਵੇ, ਕੋਈ ਹੋਰ ਜਿਹੜੀ ਹੈਗੀ ਆ ਜਿਹੜੀ ਉੱਲੀ ਦੀ ਕਿਸੇ ਕਿਸਮ ਦੀ ਕੋਈ ਚਿੱਟੋਂ ਰੋਗ ਦੀ ਜਿਹੜੀ ਸਮੱਸਿਆ ਨਾ ਆਵੇ, ਤਾਂ ਉਹਦੇ ਵਾਸਤੇ ਤੁਸੀਂ ਖਾਸ ਤੌਰ 'ਤੇ ਨਸਾਰੇ ਟਾਈਮ ਜਾਂ ਰੋਗ ਰਹਿਤ ਬੀਜ ਪੈਦਾ ਕਰਨ ਵਾਸਤੇ, ਝੰਡੇ ਪੱਤੇ ਨੂੰ ਰੋਗ ਰਹਿਤ ਰੱਖਣ ਵਾਸਤੇ ਨਸਾਰੇ ਟਾਈਮ ਤੁਸੀਂ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਦੀ ਸਪਰੇਅ ਕਰ ਸਕਦੇ ਆ। ਅਤੇ ਮੇਨ ਜਿਹੜਾ ਹੈਗਾ ਕੰਮ ਹੁਣ ਬਸ NPK ਵਾਲਾ ਆਪਣਾ ਰਹਿ ਗਿਆ। NPK ਜਿਹੜੀ 13-0-45 ਹੈ, ਵੱਧਦੇ ਤਾਪਮਾਨ 'ਚ ਦਾਣੇ ਦੇ ਭਾਰ ਵਜਨ ਵਧਣ ਵਾਸਤੇ, ਝਾੜ ਵਧਣ ਵਾਸਤੇ, ਗਰਮੀ ਤੋਂ ਬਚਾਉਣ ਵਾਸਤੇ, ਫਸਲ ਦੇ ਵਿੱਚ ਜਿਹੜੀ ਹੈਗੀ ਹੈ ਜਿੰਨੇ ਡਰਾਈ ਮੈਟਰ ਅਕਮੂਲੇਸ਼ਨ ਹੋਈ ਉਹ ਸਾਰੀ ਮੂਵਮੈਂਟ ਜਿਹੜੀ ਹੈਗੀ ਦਾਣੇ ਵੱਲ ਨੂੰ ਜਾਵੇ, ਉਹਦੇ ਵਾਸਤੇ ਤੁਸੀਂ NPK 13-0-45 ਜਿਹੜਾ ਬੈਸਟ ਕੰਪਲੈਕਸ ਆ ਉਹਦੀ ਸਪਰੇਅ ਕਰੋਗੇ, ਨਾਲ ਬੋਰੋਨ ਦੀ ਕਰੋਗੇ, ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਕਰੋਗੇ, ਇਹੀ ਆਪਣਾ ਕੰਮ ਰਹਿ ਗਿਆ ਇੱਕ ਹੁਣ। ਅਤੇ ਇੱਕ ਜਿਹੜੀ ਸਿਰਫ NPK 13-0-45 ਤੁਸੀਂ ਬੂਰ ਪੈਣ ਸਮੇਂ ਜਾਂ ਦੋਦਾ ਪੈਣ ਸਮੇਂ ਕਰ ਸਕਦੇ ਆ। ਹੋਰ ਸਵਾਲ ਸੁਝਾਅ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।